ਲੈ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਹੋਏ ਸੀਗੇ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਬਾਈ ਕੋਲੇ New Holland 3730 ਲੈ ਕੇ ਆਏ ਆ ਭਰਾਵੋ। ਬਹੁਤ ਸੋਹਣਾ ਟਰੈਕਟਰ ਹੈ, ਟਾਇਰ ਟੂਰ ਤੁਸੀਂ ਦੇਖ ਸਕਦੇ ਹੋ। ਬਾਕੀ ਗੱਲ ਆਪਾਂ ਬਾਈ ਨਾਲ ਕਰਵਾਵਾਂਗੇ। ਹਾਲਤ ਆ ਜਿਹੜੀ ਆਪਾਂ ਵੀਡੀਓ ਦੇ ਵਿੱਚ ਦਿਖਾ ਰਹੇ ਆ, ਤੇ ਬਾਈ ਨਾਲ ਬਾਕੀ ਗੱਲ ਕਰਾਵਾਂਗੇ ਤੇ ਕੀ ਰੇਟ ਹੈ ਇਹਦਾ। ਬਾਈ ਇੱਧਰ ਆ ਜਾਓ। ਬਾਈ ਕੀ ਰੇਟ ਆ, ਕੀ ਕਿਹੜਾ ਮਾਡਲ ਕਿਹੜਾ ਬਾਈ ਇਹ?
17 ਮਾਡਲ ਹੈ ਜੀ।
17 ਮਾਡਲ ਟਰੈਕਟਰ ਆ। ਰੇਟ ਕੀ ਆ ਬਾਈ ਇਹਦਾ?
ਇਹਦਾ ਹੈਗਾ 6.5 ਲੱਖ ਰੁਪਏ ਰੇਟ।
ਰੇਟ ਬਾਈ ਨੇ ਮੰਗਿਆ 6.5 ਲੱਖ ਰੁਪਿਆ। ਬਾਈ ਮੌਕੇ ਤੇ ਕੋਈ ਮਾਣ ਤਾਣ?
ਬਸ ਮਾਣ ਤਾਂ 5-7 ਹਜ਼ਾਰ ਰੁਪਏ ਹੋਊਗਾ, ਬਾਹਲਾ ਨਹੀਂ।
ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਬਾਈ ਵੀ ਕੀ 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 ਸਹੂਲਤ ਦਿੱਤੀ ਇਹਦੇ ਵਿੱਚ ਕੰਪਨੀ ਨੇ ਹੁਣ?
ਇੱਕ ਤਾਂ ਜੀ ਇਹ ਟਰਬੋ ਆ ਗਿਆ।
ਇੱਕ ਤਾਂ ਟਰਬੋ ਐਸ ਹੈ ਬਾਈ, ਇੱਕ ਲਿਫਟ ਵਾਲਾ ਜੈਕ ਲੱਗਿਆ ਹੋਇਆ।
ਹਾਂਜੀ, ਇੱਕ ਜੈਕ ਲੱਗਿਆ ਹੁੰਦਾ ਜੀ ਇਹਦੇ।
ਲਿਫਟ ਕਪੈਸਿਟੀ ਦੂਸਰਿਆਂ ਨਾਲੋਂ ਵੀ ਜ਼ਿਆਦਾ ਹੈ ਹਨਾ, ਮੰਨ 2 ਕੁਆਂਟਲ ਦੇ ਲਗਭਗ ਲਿਫਟ ਕਪੈਸਿਟੀ ਆ ਜਿਹੜੀ ਇਹਦੀ ਜ਼ਿਆਦਾ ਆ ਭਰਾਵੋ।
ਹਾਂ, ਜ਼ਿਆਦੇ ਹੈ ਜੀ।
ਇੰਜਨ ਗੇਅਰ ਦਾ ਕਿਵੇਂ ਆ ਬਾਈ? ਉੱਚੀ ਬੋਲੀ ਮਾੜਾ ਜਿਹਾ।
ਵਧੀਆ ਜੀ, ਬਸ ਸਹੀ ਹੈ ਜੀ ਟਰੈਕਟਰ।
ਇੰਜਨ ਗੇਅਰ ਦਾ ਪੂਰਾ ਵਧੀਆ ਬਾਈ ਕਹਿੰਦਾ, ਪੂਰੀ ਤਸੱਲੀ ਕਰਕੇ ਲੈ ਜਾਓ ਬਾਈ, ਇਹ ਵਪਾਰ ਦਾ ਕੰਮ ਆ ਭਰਾਵਾਂ ਦਾ। ਤੇ ਬਾਕੀ ਤੁਹਾਨੂੰ ਪਤਾ ਭਰਾਵੋ ਹਨਾ, ਜਿਹੜਾ ਬੰਦਾ ਵਪਾਰ ਕਰਦਾ ਉਹ ਟਰੈਕਟਰ ਮਾੜਾ ਕਦੇ ਨਹੀਂ ਖਰੀਦਦਾ, ਕਾਪੀ ਕੂਪੀ ਦਾ ਓਕੇ ਟਰੈਕਟਰ ਖਰੀਦਦਾ। ਇੰਜਨ ਗੇਅਰ ਦਾ ਵੀ ਪੂਰਾ ਟੌਪ ਟਰੈਕਟਰ ਆ ਭਰਾਵੋ। ਬਾਕੀ ਹਾਲਤ ਆ ਜਿਹੜੀ ਤੁਹਾਡੇ ਸਾਹਮਣੇ ਹੈਗੀ ਵੀਡੀਓ ਦੇ ਵਿੱਚ। ਤੇ ਬਾਈ ਦਾ ਨੰਬਰ ਬੋਲ ਦੇ ਬਾਈ, ਨੰਬਰ ਕਿੰਨਾ ਆਪਣਾ?
ਨੰਬਰ ਹੈਗਾ 94176 53703।
ਇੱਕ ਵਾਰੀ ਉੱਚੀ ਬੋਲ ਦੇ ਬਾਈ।
94176 53703।
94177 76 53703 ਬਾਈ ਦਾ ਨੰਬਰ ਆ।
76 53 703।
ਜੇ ਕਿਸੇ ਨੇ ਲੈਣਾ ਤਾਂ ਬਾਈ ਨਾਲ ਗੱਲ ਸੰਪਰਕ ਕਰ ਲਿਓ ਭਰਾਵੋ ਹਨਾ। ਤੇ ਇੱਕ ਟਰੈਕਟਰ ਬਾਈ ਕੋਲੇ New Holland 3730 ਇਧਰਲੀ ਸਾਈਡ ਖੜਾ ਗਾ। ਤੇ ਬਾਈ ਇਹ ਕਿਹੜਾ ਮਾਡਲ ਆ?
ਇਹ 12 ਮਾਡਲ ਹੈ ਜੀ।
ਇਹ 12 ਮਾਡਲ ਟਰੈਕਟਰ ਆ ਭਰਾਵੋ। ਤੇ ਰੇਟ ਕੀ ਆ ਬਾਈ ਇਹਦਾ?
ਇਹਦਾ ਹੈਗਾ 4,83,000 ਰੁਪਏ ਰੇਟ।
ਇਹਦਾ ਰੇਟ ਆ 4,83,000। ਮੌਕੇ ਤੇ ਬਾਈ ਕੋਈ ਮਾਨਤਾਨ ਹੋ ਜੂ।
ਕਰ ਦਿਆਂਗੇ।
ਹਾਂ ਭਰਾਵੋ, ਤੇ ਮੌਕੇ ਤੇ ਮਾਨਤਾਨ ਬਾਈ ਕਹਿੰਦਾ ਹੋ ਜੂਗਾ। ਟਾਇਰ ਕਿੰਨੇ ਕੁ ਪੈਸੇ ਆ ਬਾਈ ਇਹਦੇ?
ਟਾਇਰ ਇਹਦੇ ਨਵੇਂ 'ਚ ਹੀ ਹੈ ਜੀ, 90 ਪੈਸੇ ਟਾਇਰ ਹੈ।
ਨਵੇਂ ਟਾਇਰ ਆ, 90 ਪੈਸੇ ਦੇ ਲਗਭਗ ਟਾਇਰ ਆ ਭਰਾਵੋ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ, ਬਾਕੀ ਤੁਸੀਂ ਸਾਰਾ ਦੇਖ ਰਹੇ ਹੋ ਭਰਾਵੋ। ਇੰਜਨ ਗੇਅਰ ਦਾ ਕਿਵੇਂ ਆ ਬਾਈ ਇਹ ਟਰੈਕਟਰ?
ਓਕੇ, ਜਮਾ ਓਕੇ ਹੈ ਜੀ।
ਲਿਫਟ ਲੁਫਟ ਦਾ ਓਕੇ ਆ ਬਾਈ?
ਹਾਂ ਹਾਂ, ਸਹੀ ਹੈ ਜੀ।
ਠੀਕ ਹੈ। ਇਹ ਦੋਨੇ ਟਰੈਕਟਰ ਇਹ ਭਰਾ ਕੋਲੇ ਨੇ ਜੇ।
ਹਾਂ, ਇੱਕ ਜੌਂਡੀਅਰ ਹੈ ਜੀ ਆਪਣੇ ਕੋਲ 52 4।
ਅੱਛਾ, ਇੱਕ ਜੌਂਡੀਅਰ ਖੜਾ ਭਰਾਵੋ, 52 4 ਜੌਂਡੀਅਰ ਹੈਗਾ, ਇਹ ਵੀ ਦੇਖ ਲਓ ਤੁਸੀਂ। ਟਾਇਰ ਟੂਰ ਤੁਹਾਡੇ ਸਾਹਮਣੇ ਹੈ ਨਾ ਭਰਾਵੋ। ਤੇ ਬਾਕੀ ਬਾਈ ਇਹਦਾ ਕੀ ਰੇਟ ਆ, ਕਿਹੜਾ ਮਾਡਲ ਹੈ ਇਹ ਬਾਈ?
ਇਹ ਬਾਈ ਜੀ ਹੈਗਾ ਆਪਣਾ 10 ਮਾਡਲ ਹੈ ਜੀ, ਡਬਲ PTO।
ਇਹ 10 model double PTO।
ਹਾਂਜੀ, ਰੇਟ ਹੈਗਾ ਜੀ 4,23,000 ਰੁਪਏ ਰੇਟ ਇਹਦਾ।
ਤੇ ਰੇਟ ਕੀ ਆ ਬਾਈ ਇਹਦਾ? 4,23,000 ਰੁਪਿਆ ਰੇਟ ਆ ਭਰਾਵੋ। ਮੌਕੇ ਤੇ ਮਾਨਤਾਨ ਹੋ ਜੂ ਬਾਈ?
ਮੌਕੇ ਤੇ ਮਾੜਾ ਮੋਟਾ ਕਰ ਦਿਆਂਗੇ ਜੀ। ਹਾਂ
ਮੌਕੇ ਤੇ ਭਰਾ ਕਹਿੰਦਾ ਮਾਨਤਾਨ ਹੋ ਜੂਗਾ। ਤੇ ਬਾਈ ਇੱਕ ਵਾਰੀ ਨੰਬਰ ਹੋਰ ਬੋਲ ਦੇ, ਵੀਡੀਓ ਥੋੜੀ ਜਿਹੀ ਲੰਮੀ ਬਣ ਗਈ ਆ,
ਹਾਂ, 94176 53703।
ਦੁਬਾਰੇ ਬੋਲ ਦੇ ਬਾਈ।
94176 53703।
ਬਾਈ ਦਾ ਨੰਬਰ ਹੈ, ਜੇ ਕਿਸੇ ਭਰਾ ਨੇ ਟਰੈਕਟਰ ਲੈਣਾ ਹੋਵੇ। ਬਾਈ ਕੋਲ ਤਿੰਨ ਟਰੈਕਟਰ ਆ, ਇੱਕ ਤਾਂ 52 4 ਜੌਂਡੀਅਰ ਔਰ New Holland 3730 12 model. ਇਧਰਲੀ ਸਾਈਡ ਭਰਾਵੋ ਆ ਟੌਪ ਮਾਡਲ ਆ ਗਿਆ, 2017 ਮਾਡਲ ਆ ਤੇ 6,83,000 ਰੁਪਏ ਬਾਈ ਨੇ ਰੇਟ ਰੱਖਿਆ ਹੈਗਾ। ਜੇ ਕਿਸੇ ਭਰਾ ਨੇ ਲੈਣਾ ਹੋਵੇ ਤਾਂ ਬਾਈ ਦਾ ਨੰਬਰ ਵੀਡੀਓ ਦੇ ਵਿੱਚ ਆ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਬਾਈ ਨਾਲ ਕਰ ਲਿਓ ਸੰਪਰਕ।